ਜੀ ਬੀਬੀ ਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਮਨਜੀਤ ਕੌਰ, ਪਿੰਡ ਕਰਿਆਮ, ਸ਼ਹੀਦ ਭਗਤ ਸਿੰਘ ਨਗਰ।
ਜੀ, ਇਹ ਸਰਪੰਚੀ ਜਿਹੜੀ ਹੈਗੀ ਆ ਉਹ ਆਪਣੇ ਕੋਲੇ ਆ ਜੀ?
ਹਾਂਜੀ।
ਅੱਛਾ, ਬੀਬੀ ਮਨਜੀਤ ਕੌਰ ਪਿੰਡ ਕਰਿਆਮ ਦੇ ਸਰਪੰਚ ਨੇ। ਇਹ ਸਾਡੇ ਵੱਲੋਂ ਪਹਿਲਾਂ ਤਾਂ ਤੁਹਾਨੂੰ ਲੱਖ ਲੱਖ ਵਧਾਈਆਂ ਜੀ।
ਹਾਂਜੀ। ਤੁਹਾਨੂੰ
ਛੇ ਸੌ ਉਣੰਜਵੇਂ ਪ੍ਰਕਾਸ਼ ਪੁਰਬ ਦੇ ਉੱਪਰ ਕੀ ਕਹਿਣਾ ਚਾਹੁੰਦੇ ਆ?
ਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਦੀਆਂ, ਛੇ ਸੌ ਉਣੰਜਵੇਂ ਗੁਰਪੁਰਬ ਦੀਆਂ ਸਾਰੀਆਂ ਸ- ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਨੌ ਨੌਜਵਾਨ ਵੀਰਾਂ ਨੂੰ ਜੋ ਲਾਈਟਾਂ ਦਾ ਪ੍ਰੋਗਰਾਮ ਕਰ ਰਹੇ, ਹਜੇ ਵੀ ਚੱਲ ਰਹੇ ਆ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਤੇ ਪੂਰੀ ਉਤਸ਼ਾਹ ਨਾਲ ਕਰ ਰਹੇ ਆ ਕੰਮ ਆਪਣੀ ਪੂਰੀ ਲਗਨ ਤੇ ਉਤਸ਼ਾਹ ਨਾਲ।
ਨੌਜਵਾਨਾਂ ਨੂੰ? ਸਰਪੰਚ ਸਾਹਿਬ, ਅਸੀਂ ਵੇਖਿਆ ਕਿ ਇਸ ਪਿੰਡ ਦੇ ਅੰਦਰ ਚਾਅ ਬਹੁਤ ਹੈ ਲਾਈਟਾਂ ਲਗਾਉਣ ਦਾ, ਤੇ ਮੈਂ ਦੇਖਦਾ ਵੀ ਲੱਖਾਂ ਰੁਪਇਆ ਖਰਚਾ ਆਉਂਦਾ, ਇਹ ਲਾਈਟਾਂ ਨੂੰ ਸੰਭਾਲਣਾ ਬਹੁਤ ਜ਼ਰੂਰੀ ਆ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਇੱਕ ਹੋਰ ਸਭ ਤੋਂ ਵੱਡੀ ਗੱਲ ਨਿਕਲ ਕੇ ਆਈ ਹੈਗੀ ਆ, ਕਹਿੰਦੇ ਕਿ ਸ਼ਿਵਰਾਤਰੀ ਤੱਕ ਇਸੇ ਹੀ ਤਰ੍ਹਾਂ ਲੱਗੀਆਂ ਰਹਿਣਗੀਆਂ।
ਹਾਂਜੀ ਹਾਂਜੀ, ਸਾਰ ਇਸੇ ਤਰ੍ਹਾਂ ਲੱਗੀਆਂ ਰਹਿੰਦੀਆਂ, ਪੰਦਰਾਂ ਪੰਦਰਾਂ ਵੀਹ ਦਿਨ ਇੱਦਾਂ ਲਗਾਤਾਰ ਚੱਲਦੇ ਰਹਿੰਦੇ ਪ੍ਰੋਗਰਾਮ। ਹਾਂਜੀ।
ਜੀ, ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਨੌਜਵਾਨਾਂ ਨੂੰ ਇਹੀ ਸੰਦੇਸ਼ ਦਊ- ਦੇਣਾ ਚਾਹੂੰਗੀ ਕਿ ਨੌਜਵਾਨ ਵੀਰ ਪੂਰੇ ਮਿਹਨਤ ਤੇ ਉਤਸ਼ਾਹ ਨਾਲ, ਛੋਟੇ ਛੋਟੇ ਬੱਚੇ ਵੀ ਇਹਦੇ ਵਿੱਚ ਮਿਹਨਤ ਕਰਦੇ ਆ ਲਾਈਟਾਂ ਲਗਾਉਣ ਵਿੱਚ।
ਜਿੱਥੇ ਨੌਜਵਾਨਾਂ ਦੇ ਅੰਦਰ ਚਾਅ ਨਜ਼ਰ ਆਉਂਦਾ, ਉੱਥੇ ਭੈਣਾਂ ਦੇ ਅੰਦਰ ਵੀ ਬਹੁਤ ਵੱਡਾ ਚਾਅ ਆ।
ਹਾਂਜੀ।
ਦੇਖਿਆ ਜਾਵੇ ਸਤਿਕਾਰਯੋਗ ਭੈਣਾਂ, ਅਸੀਂ ਪਿਛਲੇ ਸਾਲ ਦੇ ਵਿੱਚ ਆਏ ਸੀਗੇ ਵੀਡੀਓ ਕਰਨ, ਇਸੇ ਹੀ ਤਰ੍ਹਾਂ ਕਿਤੇ ਚਾਹ ਦੇ ਲੰਗਰ, ਕਿਤੇ ਦੁੱਧ ਦੇ ਲੰਗਰ, ਬੜੀਆਂ ਭੈਣਾਂ ਬੜੇ ਉਤਸ਼ਾਹ ਦੇ ਨਾਲ ਇਸ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਮਨਾਉਂਦੀਆਂ ਹਨ।
ਅੱਛਾ। ਹਾਂਜੀ।
ਬੜਾ ਭਾਗਾਂ ਵਾਲਾ ਦਿਨ ਹੈ ਜੀ, ਬੜਾ ਭਾਗਾਂ ਵਾਲਾ ਪਿੰਡ ਹੈ ਇਹ ਕਿਹਾ ਜਾ ਸਕਦਾ
ਹਾਂਜੀ।
ਜੀ। ਸ਼ੁਕਰੀਆ। ਪਿੰਡ ਕਰਿਆਮ ਦੀਆਂ ਤਸਵੀਰਾਂ ਸਾਂਝੀਆਂ ਕਰਨ ਲੱਗੇ ਹਾਂ। ਇਹ ਉਹ ਨੌਜਵਾਨ ਜਿਹੜੇ ਬਹੁਤ ਹੀ ਸ਼ਰਧਾ ਦੇ ਨਾਲ ਇਹਨਾਂ ਲਾਈਟਾਂ ਦੀਆਂ ਸੇਵਾ ਕਰਦੇ ਆਪ ਜੀ ਨੂੰ ਨਜ਼ਰ ਆਉਂਦੇ ਹੋਣਗੇ। ਹਰ ਬਹੁਤ ਹੀ ਵਧੀਆ ਤਰੀਕੇ ਨਾਲ ਬਣਾਇਆ ਹੋਇਆ ਇਹ ਜਾਲ ਇੱਕ ਬਣਾਉਂਦੇ ਨੇ। ਵੀਰਾ ਜੀ, ਕਿੰਨੀ ਕੁ ਮਿਹਨਤ ਆਉਂਦੀ ਹੈ ਜੀ ਲਾਈਟਾਂ ਲਗਾਉਂਦੇ ਸਮੇਂ?
ਬਹੁਤ ਮਿਹਨਤ ਹੈ ਜੀ।
ਬੜੇ ਸ਼ਰਧਾ ਤੇ ਬੜੇ ਪਿਆਰ ਵਾਲਾ ਇਹ ਕੰਮ ਲੱਗਦਾ।
ਹਾਂਜੀ ਹਾਂਜੀ।
ਇਹ ਕਿੰਨੇ ਕੁ ਦਿਨ ਪਹਿਲਾਂ ਇਹ ਡਿਜ਼ਾਈਨ ਕਰਦੇ ਆ ਕਿ ਅੱਜ?
ਅਸੀਂ ਦੇ ਲੋ ਉੱਨੀ ਤਰੀਕ ਤੋਂ ਸ਼ੁਰੂ ਹੋਇਆ ਹੋਇਆ ਜੀ।
ਜੀ ਵੀਰਾ ਜੀ, ਕਿਹੜੇ ਪਿੰਡ ਦੇ ਵਿੱਚ ਇਹ ਲਾਈਟਾਂ ਦਾ ਕੰਮ ਕਰਦੇ ਹੋ?
ਇਹ ਲਾਈਟ ਲੱਗਣ ਜਾ ਰਹੀ ਹੈ ਜੀ ਪਿੰਡ ਕਰਿਆਮ ਦੇ ਵਿੱਚ।
ਜੀ
ਹਾਂਜੀ, ਇਹ ਨੌਜਵਾਨ ਸਭਾ ਹੈਗਾ ਆ ਮਹੱਲਾ ਆਪਣਾ ਸਰਪੰਚ ਦਾ ਜੀ।
ਜੀ, ਕੀ ਨਾਮ ਸਰਪੰਚ ਦਾ ਜੀ?
ਹਾਂਜੀ, ਤੇ ਇਹ ਉਹਨਾਂ ਦਾ ਨਾਮ ਹੈਗਾ ਆ ਮਨਜੀਤ ਕੌਰ ਹੈ ਜੀ।
ਅੱਛਾ, ਬੀਬਾ ਮਨਜੀਤ ਕੌਰ ਜੀ, ਹੈ ਨਾ?
ਹਾਂਜੀ ਹਾਂਜੀ
ਅੱਛਾ, ਬਹੁਤ ਹੀ ਵਧੀਆ। ਦੇਖਿਆ ਜਾਵੇ ਇਹ ਬੜੀ ਵਧੀਆ ਡਿਜ਼ਾਈਨਿੰਗ ਕਰਦੇ ਹੋ, ਮੈਨੂੰ ਲੱਗਦਾ ਇਹ ਵੀਰਾ ਝੁੰਮਰ ਬਣਾਉਣ ਲੱਗੀਆਂ।
ਹਾਂਜੀ ਹਾਂਜੀ। ਇਹਨਾਂ ਦਾ ਝੂਮਰ ਬਣਨ ਲੱਗਾ ਜੀ। ਹਾਂਜੀ
ਅੱਛਾ, ਐਸੀ ਤਾਂ ਸੁਣਦੇ ਹੁੰਦੇ ਸੀ ਝੁੰਮਰ ਕਿ ਉਹ ਪਹਿਲਾਂ ਜਿਹੜੇ ਬਣੇ ਆਂਦੇ ਹੈਗੇ ਚਾਈਨਾ ਮੇਡ ਆ ਗਏ ਜਾਂ ਕਿਸ ਤਰ੍ਹਾਂ ਆ ਗਏ।
ਹਾਂਜੀ ਹਾਂਜੀ। ਇਹ ਤੁਸੀਂ ਇੱਕ ਦੇਖਦੇ ਨਵਾਂ ਦੇਖਦੇ ਹੋ ਨਾ, ਇਸ ਅਸੀਂ ਇਸ ਵਾਰ ਨਵਾਂ ਕੀਤਾ ਇਹਨੂੰ। ਇਹ ਐਤਕੀ ਲਾਈਟ ਅਸੀਂ ਪਾਈ ਆ ਵਾਟਰਫਾਲ ਇਹਨੂੰ, ਵਾਟਰਫਾਲ ਵਾਟਰਫਾਲ ਕਹਿੰਦੇ ਲਾਈਟ ਨੂੰ ਇਹਨੂੰ।
ਕੀ ਬੋਲਦੇ? ਅੱਛਾ ਜੀ, ਅੱਛਾ ਜੀ,
ਹਾਂਜੀ, ਅਤੇ ਅੱਗੇ ਲਾਈਟ ਜਿਹੜੀ ਹੁੰਦੀ ਉਹ ਸਟੇਅ ਹੁੰਦੀ ਆ।
ਜੀ ਜੀ
ਸਾਰੇ ਨੇ ਝੂਮਰ ਉਹ ਪਾਏ ਅਤੇ ਅਸੀਂ ਚੱਲਦੀ ਲਾਈਟ ਦਵਾਏ ਹੋ ਜੀ ਇਹ ਵਾਟਰਫਾਲ ਦੇ।
ਜੀ ਜੀ।
ਹਾਂਜੀ
ਅਸੀਂ ਛੇ ਸੱਤ ਸਾਲ ਤੋਂ ਇੱਥੇ ਜਦੋਂ ਵੀ ਜਾਂਦੇ ਆਉਂਦੇ ਸੀ, ਮਨ ਦੇ ਅੰਦਰ ਬਹੁਤ ਹੁੰਦਾ ਸੀਗਾ ਕਿ ਇਸ ਪਿੰਡ ਦੀ ਇੱਕ ਵੀਡੀਓ ਕਰੀਏ, ਤੇ ਜਦੋਂ ਇਹ ਅਲੱਗ-ਅਲੱਗ ਤਰ੍ਹਾਂ ਦੀ ਮੈਂ ਵੇਖਿਆ ਤੁਸੀਂ ਡਿਜ਼ਾਈਨਿੰਗ ਕਰਦੇ ਹੋ, ਇਹ ਮਨ ਦੇ ਅੰਦਰ ਫਿਰ ਪਹਿਲਾਂ ਮੈਪ ਤਿਆਰ ਕਰਦੇ ਹੋ?
ਹਾਂਜੀ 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 ਹਾਂਜੀ। ਇਹ ਪਹਿਲੀ ਪਿਛਲੇ ਸਾਲ ਜਿੱਦਾਂ ਸੋਚਿਆ ਸੀ ਅਸੀਂ ਕਿ ਇਸ ਵਾਰ ਆਹ ਕਰਨਾ, ਅਗਲੇ ਸਾਲ ਨੂੰ ਅਗਲੇ ਸਾਲ ਨੂੰ ਲਾਈਟ ਵਧਾਉਣੀ ਆ ਜਾਂ ਅਗਲੀ ਵਾਰ ਨੂੰ ਟਾਵਰ ਪਾਉਣੇ ਆ, ਹੈ ਨਾ। ਹਰ ਵਾਰ ਨਵੀਂ ਨਵੀਂ ਚੀਜ਼ ਸੋਚੀ ਦੀ ਆ।
ਜੀ। ਜੇ ਗੱਲ ਕਰੀਏ ਸਾਹਿਬ ਸ੍ਰੀ ਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਉਣੰਜਵੇਂ ਪ੍ਰਕਾਸ਼ ਪੁਰਬ ਦੀ ਗੱਲ, ਬੜੇ ਚਾਅ ਤੇ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ,
ਹਾਂਜੀ ਹਾਂਜੀ ਹਾਂਜੀ। ਬਹੁਤ ਜ਼ਿਆਦਾ ਜੀ, ਬਹੁਤ। ਸਾਡੇ ਪਿੰਡ ਵਿੱਚ ਉੱਦਾਂ ਹੀ ਬਹੁਤ ਸ਼ਰਧਾ ਜੀ।
ਤੇ ਮੈਨੂੰ ਪਿਆਰ ਬੜਾ ਨਜ਼ਰ ਆਉਂਦਾ ਆਪਸ ਵਿੱਚ ਇਹਨਾਂ ਭਰਾਵਾਂ ਦਾ, ਕਿਉਂਕਿ ਹਜੇ ਵੋਟਾਂ ਪਈਆਂ ਨੂੰ ਵੀ ਕੋਈ ਜ਼ਿਆਦਾ ਸਮਾਂ ਨਹੀਂ ਹੋਇਆ, ਪਰ ਆਪਸੀ ਪਿਆਰ ਬਹੁਤ ਹੈ।
ਹਾਂਜੀ, ਬਹੁਤ ਜ਼ਿਆਦਾ ਜੀ। ਹਾਂਜੀ ਹਾਂਜੀ। ਕੀ ਚਲੋ ਵੋਟਾਂ ਕਰਕੇ ਬਹੁਤ ਕੁਛ ਹੋਇਆ ਸੀ। ਹਾਂਜੀ, ਬਹੁਤ ਜ਼ਿਆਦਾ ਜੀ। ਚਲੋ ਫਿਰ ਵੀ ਬਹੁਤ ਕੁਛ ਹੋਇਆ ਸੀ ਪਿੰਡਾਂ ਵਿੱਚ, ਪਰ ਫਿਰ ਵੀ ਜਿਹੜੇ ਸਾਡੇ ਆਪਸ ਵਿੱਚ ਜੋ ਨੌਜਵਾਨ ਆ ਨਾ ਸਾਡੇ, ਹਰ ਮੁਹੱਲੇ ਨਾਲ ਫਿਰ ਵੀ ਪਿਆਰ ਹੈਗਾ।
ਨਹੀਂ ਤਾਂ
ਕਿਤੇ ਨਾ ਕਿਤੇ ਕੋਈ ਨਫ਼ਰਤ ਕਿਸੇ ਦਿਲ 'ਚ ਹੋਊਗੀ, ਪਰ ਫਿਰ ਵੀ ਆਪਸ ਵਿੱਚ ਮੁੰਡਿਆਂ ਦਾ ਬਹੁਤ ਆ।
ਇਹ ਲੋਕ ਪ੍ਰਕਾਸ਼ ਪੁਰਬ ਤੇ ਇਕੱਠੇ ਹੁੰਦੇ ਆ ਸਾਰੇ।
ਇੱਥੇ ਹੋਣਾ ਹੀ ਆ ਜੀ ਇਕੱਠੇ, ਬੇਸ਼ੱਕ ਦੀ ਤੋੜਨ ਵਾਲੇ ਜਿੰਨਾ ਮਰਜ਼ੀ ਤੋੜ ਲੈਣ, ਪਰ ਗੁਰਪੁਰਬ 'ਤੇ ਨਹੀਂ ਕੁਛ ਹੁੰਦਾ ਹੈਗਾ।
ਵਾਹ ਜੀ, ਅੱਛਾ ਜੀ, ਬੱਲੇ ਬੱਲੇ। ਅੱਛਾ ਅੱਛਾ, ਸ਼ੜਯੰਤਰ ਵੀ ਰਚੇ ਜਾਂਦੇ ਆ ਨੌਜਵਾਨਾਂ ਨੂੰ ਖਰਾਬ ਕਰਨ ਦੇ।
ਇੱਥੇ ਸਾਰੇ ਇੱਕ ਹੋ ਜਾਂਦੇ ਆ ਜੀ। ਬਹੁਤ ਕੁਛ ਕਰਦੇ ਆ ਜੀ ਲੋਕ।
ਅੱਛਾ, ਪਰ ਨੌਜਵਾਨ ਫਿਰ ਵੀ ਇਕੱਠੇ ਹੁੰਦੇ ਆ।
ਜਦੋਂ ਉਹਨਾਂ ਮਹਾਰਾਜ ਦਾ ਪ੍ਰਕਾਸ਼ ਆਉਂਦਾ ਨਾ, ਸਾਰੇ ਇੱਕ ਹੋ ਜਾਂਦੇ ਆ, ਚਾਹੇ ਕੋਈ ਜਿੰਨਾ ਮਰਜ਼ੀ ਲੜਿਆ ਹੋਵੇ, ਪਰ ਆਹ ਦਿਨ ਤੇ ਹਰ ਕੋਈ ਚੜ੍ਹ ਕੇ ਕਰਦਾ।
ਇਹ ਤਾਂ ਬੜੀ ਫਿਰ ਕਿਰਪਾ ਆ ਦੇਖਿਆ ਜਾਵੇ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ।
ਬਹੁਤ ਬਹੁਤ ਮਾਲਕ ਦੀ ਬਹੁਤ ਕਿਰਪਾ ਜੀ। ਤੁਸੀਂ ਦੇਖਦੇ ਆ ਬਾਕੀ ਪਿੰਡ ਬਹੁਤ ਜ਼ਿਆਦਾ ਕਿਰਪਾ ਜੀ।
ਜੀ।
ਲਾਈਟਿੰਗ ਸਾਰੇ ਪਿੰਡ 'ਚ ਲੱਗੀ ਹੋ?
ਸਾਰੇ ਪਿੰਡ 'ਚ ਹੀ ਹੈ ਜੀ। ਮਤਲਬ ਜਿੰਨਾ ਪਿੰਡ ਹੈ ਨਾ, ਚਾਰੇ ਪਾਸੇ ਘੁੰਮ ਜਾਂਦੀ ਹੈ ਇਹ। ਜਿੰਨੇ ਮਹੱਲੇ ਆ ਨਾ ਸਾਡੇ, ਸਾਡੇ ਸ਼ਿਵ ਮੰਦਿਰ ਹੈ ਜੀ ਹੋ ਗਿਆ, ਸਾਡੇ ਸਿੰਘ ਸਭਾ ਗੁਰਦੁਆਰਾ ਹੋ ਗਿਆ, ਹਰ ਮਹੱਲੇ ਦੇ ਵਿੱਚੋਂ ਲਾਈਟ ਨਿਕਲਦੀ ਹੈ ਜੀ।
ਇਹ ਉਪਰਾਲਾ ਸਾਰਾ ਕੌਣ ਕਰਦਾ?
ਇਹ ਹਰ ਨੌਜਵਾਨ ਸਭ ਮਹੱਲੇ ਦਾ ਮਹੱਲੇ ਦਾ ਕਰਦਾ ਜੀ। ਜਿੱਦਾਂ ਹੁਣ ਸਾਡਾ ਮਹੱਲਾ ਆ, ਹਾਂਜੀ ਹਾਂਜੀ, ਜਿੱਦਾਂ ਹੁਣ ਅਗਲਾ ਮਹੱਲਾ ਆ ਗਿਆ, ਉਹ ਵੀ ਸਾਡੇ ਹੀ ਆ ਮੁੰਡੇ।
ਸਾਰੇ ਨੌਜਵਾਨ ਰਲ ਕੇ ਕਰਦੇ ਆ ਨਾ? ਠੀਕ ਹੈ,
ਹਾਂਜੀ, ਉਹ ਤੋਂ ਅੱਗੇ ਮਹੱਲਾ ਸਾਡਾ ਰਵਿਦਾਸ ਮਹਾਰਾਜ ਦੇ ਗੁਰਦੁਆਰੇ ਦਾ ਹੋ ਗਿਆ, ਫਿਰ ਉਸ ਤੋਂ ਬਾਅਦ ਇੱਕ ਖੂਹ ਵਾਲਾ ਮਹੱਲਾ ਹੋ ਗਿਆ।
ਠੀਕ ਹੈ।
ਹਾਂਜੀ, ਫਿਰ ਇੱਧਰ ਸਾਡੇ ਮੰਦਿਰ ਵਾਲੇ ਮੁੰਡੇ ਹੋ ਗਏ। ਹਾਂਜੀ ਹਾਂਜੀ।
ਇਹ ਭਾਜੀ ਇੰਨੀਆਂ ਲਾਈਟਾਂ ਸੰਭਾਲਣੀਆਂ ਬੜੀਆਂ ਮੁਸ਼ਕਲ ਹੈ, ਕਿੱਦਾਂ ਸੰਭਾਲ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਔਖਾ ਇਹ ਵੀ। ਜਦੋਂ ਸਾਨੂੰ ਮਹੀਨਾ ਦੋ ਮਹੀਨੇ ਪਹਿਲੇ ਤਿਆਰੀ ਕਰਨੀ ਪੈਂਦੀ ਹੈ ਜੀ।
ਇਹ ਲਾਈਟਿੰਗ ਸਾਰੀ ਤੁਹਾਡੀ ਆਪਣੀ ਹੈ?
ਇਹ ਸਾਡੀ ਜੋ ਕੁਛ ਵੀ ਲੱਗਿਆ ਨਾ, ਬੋਰਡ ਤੋਂ ਲੈ ਕੇ ਜਿੰਨੇ ਪੱਲੇ ਆ, ਜੋ ਕੁਛ ਵੀ ਹੈ ਨਾ, ਸਾਡਾ ਆਪਣਾ ਨੌਜਵਾਨਾਂ ਦਾ ਹੀ ਹੈ ਜੀ। ਹਾਂਜੀ
ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਆ ਇਸ ਪ੍ਰਕਾਸ਼ ਪੁਰਬ ਦੇ ਉੱਪਰ? ਨੌਜਵਾਨਾਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਆ?
ਹਾਂਜੀ। ਇਹੀ ਹੈ ਜੀ, ਜੋ ਤੁਹਾਡੀ ਆਪਸ ਵਿੱਚ ਕਿਸੇ ਨਾਲ ਲੜਾਈ ਆ, ਜੋ ਆ ਦੁੱਖ ਆ, ਕਿਸੇ ਨਾਲ ਲੜੇ ਹੋ ਆ, ਗੁੱਸੇ ਗਿੱਲੇ ਆ ਨਾ, ਫਿਰ ਵੀ ਇਸ ਦਿਨ ਤੇ ਇਕੱਠੇ ਹੋ ਜਾਓ, ਇਕੱਠੇ ਹੋ ਕੇ ਵਧੀਆ ਮਨਾਓ, ਸ਼ਰਧਾ ਨਾਲ ਮਨਾਓ ਅਤੇ ਵਧੀਆ ਮਨਾਓ ਗੁਰਪੁਰਬ ਰਵਿਦਾਸ ਮਹਾਰਾਜ ਦਾ।
ਇਹ ਲਾਈਟਿੰਗ ਕਦੋਂ ਤੱਕ ਲੱਗੀ ਰਹਿਣੀ ਹੈ ਪਿੰਡ 'ਚ?
ਇਹ ਅਸੀਂ ਸ਼ਿਵਰਾਤਰੀ ਤੋਂ ਬਾਅਦ ਲਾਣੀ ਹੈ ਜੀ।
ਅੱਛਾ, ਸ਼ਿਵਰਾਤਰੀ ਤੋਂ ਬਾਅਦ ਲੱਗੀ
ਹਾਂਜੀ ਹਾਂਜੀ।
ਅੱਛਾ, ਸ਼ਿਵਰਾਤਰੀ ਨੂੰ ਵੀ ਇਸੇ ਤਰ੍ਹਾਂ ਧੂਮਧਾਮ ਨਾਲ ਮਨਾਉਂਦੇ ਆ।
ਰਹਿਣੀ ਹੈ।
ਸ਼ਿਵਰਾਤਰੀ ਨੂੰ, ਹਾਂਜੀ, ਜਿਹੜੀ ਸ਼ਿਵਰਾਤਰੀ ਦਾ ਮੇਲਾ, ਜਿੱਦਾਂ ਉਹ ਮੰਦਿਰ ਵਾਲਾ ਮੁੰਡਾ ਤੁਹਾਨੂੰ ਦੱਸਿਆ ਆ, ਜਿੱਦਾਂ ਉਹ ਕਿੰਨੀ ਬਾਟ ਇੱਦਾਂ ਸੀ, ਅੱਗੇ ਸੁੰਨੀ ਹੁੰਦੀ ਸੀਗੀ। ਉਹ ਜਿਹੜੇ ਮੰਦਿਰ ਵਾਲੇ ਮੁੰਡੇ ਸੀ ਨਾ ਸਾਡੇ, ਉਹ ਵੀ ਨੌਜਵਾਨ ਉੱਧਰਲਾ ਮੁਹੱਲਾ ਆ, ਉਹਨੀ ਲਾਈਟ ਫੇਰ ਇੱਥੇ ਤੱਕ ਲਿਆਂਦੀ ਆ।
ਕਿਉਂਕਿ ਸ਼ਿਵਰਾਤਰੀ ਤੁਹਾਨੂੰ ਪਤਾ ਬਹੁਤ ਟਾਈਮ ਪਿਆ ਸੀਗਾ, ਮਹੀਨਾ ਪਿਆ ਸੀਗਾ। ਉਹਨੇ ਸਾਡੇ ਨਾਲ ਰਲ ਕੇ ਹੈ ਨਾ ਸਲਾਹ ਨਾਲ ਨਾ, ਪਿੰਡ ਦੀ ਸਲਾਹ ਨਾਲ ਉਹਨੇ ਉੱਥੇ ਤੱਕ ਲਾਈਟ ਕਵਰ ਕਰ ਦਿੱਤੀ ਆ। ਫਿਰ ਅਸੀਂ ਹੁਣ ਜਿੰਨਾ ਸਾਡਾ ਪਿੰਡ ਆ ਨਾ, ਅਸੀਂ ਉਹਨਾਂ ਨਾਲ ਚੱਲੀਦਾ।
ਬਹੁਤ ਵਧੀਆ ਗੱਲ ਹੈ, ਇਹ ਤਾਂ ਬੜਾ ਵਧੀਆ ਗੱਲ ਹੈਗੀ ਆ।
ਹਾਂਜੀ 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 ਹਾਂਜੀ
ਆਪਸ ਦੇ ਵਿੱਚ ਜਿੰਨੇ ਵੀ ਇਹ ਤਿਉਹਾਰ ਜਿਹੜੇ ਹੈਗੇ ਆ, ਪ੍ਰਕਾਸ਼ ਪੁਰਬ ਜਿਹੜੇ ਹੈਗੇ ਆ, ਰਲ ਮਿਲ ਕੇ ਮਨਾਉਣੇ ਆ।
ਰਲ ਮਿਲ ਕੇ ਮਨਾਏ ਜਾਂਦੇ ਆ ਜੀ। ਹਾਂ, ਇਹ ਸਿਰਫ ਇੱਦਾਂ ਹੀ ਨਹੀਂ ਕਿ ਸਾਡੇ ਰਵਿਦਾਸ ਮਹਾਰਾਜ ਦਾ ਹੀ, ਅਸੀਂ ਜਿੰਨੇ ਵੀ ਹੈਗੇ ਆ ਨਾ, ਜਿੰਨੇ ਮਤਲਬ ਤੁਰੀ ਦਾ ਹਰ ਕਿਸੇ ਨਾਲ।
ਬਹੁਤ ਵਧੀਆ।
ਚਾਹੇ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਿੰਡ ਕਰਿਆਮ ਦੀ ਵੀਡੀਓ ਆਪ ਜੀ ਨਾਲ ਸਾਂਝੀ ਕਰਾਂਗੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਉਣੰਜਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਪਿੰਡ ਕਰਿਆਮ ਦੇ ਵਿੱਚ ਇਹ ਜੋ ਸੁੰਦਰ ਦ੍ਰਿਸ਼ ਆਪ ਦੇਖਦੇ ਪਏ ਹੋ, ਇਹ ਪਿੰਡ ਕਰਿਆਮ ਦੀਆਂ ਲਾਈਟਾਂ ਦਾ ਆਪ ਜੀ ਨੂੰ ਨਜ਼ਰ ਇਸ ਵੀਡੀਓ ਦੇ ਵਿੱਚ ਆਂਦਾ ਹੋਵੇਗਾ। ਪਿੰਡ ਵੜਦਿਆਂ ਸਾਰ ਵੀਡੀਓ ਦੇ ਵਿੱਚ ਨਜ਼ਰ ਆਉਂਦਾ ਹੋਵੇਗਾ। ਬਹੁਤ ਹੀ ਸੁੰਦਰ ਨਜ਼ਾਰਾ। ਇਹ ਨਗਰ ਬਹੁਤ ਹੀ ਪਹਿਲੇ ਦਿਨ ਤੋਂ ਹੀ ਜਦੋਂ ਪ੍ਰਕਾਸ਼ ਪੁਰਬ ਆਂਦਾ, ਲਾਈਟਾਂ ਲਗਵਾਉਣੀਆਂ ਸ਼ੁਰੂ ਕਰਦੇ ਹਨ। ਸੁੰਦਰ ਜੇ ਦਿੱਖ ਦੀ ਗੱਲ ਕੀਤੀ ਜਾਵੇ, ਇਹ ਪਿੰਡ ਕਰਿਆਮ ਸੁੰਦਰ ਨਜ਼ਾਰਾ ਨਜ਼ਰ ਆਉਂਦਾ ਹੋਵੇਗਾ ਇਹਨਾਂ ਲਾਈਟਾਂ ਦੇ ਵਿੱਚ।
ਹਰ ਗਲੀ, ਹਰ ਰਸਤਾ ਜੇ ਆਪਾਂ ਇੱਧਰਲੀ ਸਾਈਡ ਦਿਖਾਈਏ ਕੈਮਰੇ ਦੇ ਨਾਲ, ਦੇਖ ਲਓ ਇੱਧਰ ਵੀ ਪੂਰੀਆਂ ਲਾਈਟਾਂ ਦੇ ਨਾਲ ਜਗਮਗਾਉਣ ਦਾ ਇਹ ਨਗਰ ਆਪ ਜੀ ਨੂੰ ਨਜ਼ਰ ਆਉਂਦਾ ਹੋਵੇਗਾ। ਹਰ ਰਸਤੇ ਨੂੰ ਸੁੰਦਰ ਬਣਾਉਣ ਦਾ ਜਿਹੜਾ ਚਾਅ ਹੈਗਾ, ਉਹ ਨਗਰ ਨਿਵਾਸੀਆਂ ਦੇ ਦਿਲਾਂ ਦੇ ਅੰਦਰ ਪਹਿਲਾਂ ਤੋਂ ਹੀ ਪਲਾਨ ਜਿਹੜਾ ਹੈਗਾ ਕੀਤਾ ਜਾਂਦਾ। ਰੰਗ ਬਰੰਗੀਆਂ ਸੁੰਦਰ ਲਾਈਟਾਂ ਇਸ ਵੀਡੀਓ ਦੇ ਜ਼ਰੀਏ ਆਪ ਜੀ ਨੂੰ ਨਜ਼ਰ ਆਉਂਦੀਆਂ ਹੋਣਗੀਆਂ। J S J T V Punjab ਦੇ ਉੱਪਰ ਆਪ ਜੀ ਨੂੰ ਇਹ ਸੁੰਦਰ ਨਜ਼ਾਰਾ ਜਿਹੜਾ ਹੈਗਾ ਉਹ ਦਿਖਾਉਂਦੇ ਪਏ ਹਾਂ। ਸੁੰਦਰ ਦਿੱਖ ਆਪ ਜੀ ਨੂੰ ਇਸ ਵੀਡੀਓ ਦੇ ਵਿੱਚ ਨਜ਼ਰ ਆਉਂਦੀ ਹੋਵੇਗੀ। ਸੁੰਦਰ ਨਜ਼ਾਰਾ, ਸੁੰਦਰ ਦਿੱਖ ਪਿੰਡ ਕਰਿਆਮ ਦੀ ਆਪ ਜੀ ਨੂੰ ਦਿਖਾਉਂਦੇ ਪਏ ਹਾਂ। ਇਸ ਪਿੰਡ ਦੇ ਵਿੱਚ ਪਹਿਲੇ ਦਿਨ ਤੋਂ ਹੀ ਲਾਈਟਾਂ ਲਗਾਉਣ ਦਾ ਜਿਹੜਾ ਚਾਅ ਹੈਗਾ ਆ ਮਨ ਦੇ ਅੰਦਰ, ਉਹ ਪੂਰਾ ਕੀਤਾ ਜਾਂਦਾ। ਪੂਰੇ ਪਿੰਡ ਦੇ ਵਿੱਚ ਜਗਮਗਾਉਂਦਾ ਪਿੰਡ, ਸੁੰਦਰ ਪਿੰਡ ਇਸ ਵੀਡੀਓ ਦੇ ਵਿੱਚ ਨਜ਼ਰ ਆਉਂਦਾ ਹੋਵੇਗਾ। ਵਧੀਆ ਦਿੱਖ ਵਾਲਾ ਇਹ ਨਗਰ ਪਿੰਡ ਕਰਿਆਮ ਨਵਾਂ ਸ਼ਹਿਰ ਬਲਾਕ ਦੇ ਵਿੱਚ ਵਸਿਆ ਹੋਇਆ, ਜਿਸ ਨੂੰ ਵੀਡੀਓ ਦੇ ਵਿੱਚ ਆਪ ਜੀ ਨੂੰ ਦਿਖਾਉਂਦੇ ਪਏ ਹਾਂ। ਗੁਰਦੁਆਰਾ ਸਾਹਿਬ, ਗੁਰਦੁਆਰਾ ਸਿੰਘ ਸਭਾ ਪਿੰਡ ਕਰਿਆਮ ਦਾ, ਇਹਦੇ ਨਾਲ ਹੀ ਲਾਈਟਾਂ ਦਾ ਵੀ ਨਜ਼ਾਰਾ ਆਪ ਜੀ ਦੇ ਨਾਲ ਸਾਂਝਾ ਕਰਦੇ ਪਏ ਹਾਂ।
ਅਲੱਗ-ਅਲੱਗ ਜੇ ਡਿਜ਼ਾਈਨ ਦੀ ਗੱਲ ਕੀਤੀ ਜਾਵੇ, ਉਹ ਇਸ ਪਿੰਡ ਕਰਿਆਮ ਦੇ ਵਿੱਚ ਨਜ਼ਰ ਆਉਂਦਾ ਹੋਵੇਗਾ। ਉੱਪਰ ਬਕਾਇਦਾ ਪਹਿਲਾਂ ਪਤੰਗੀਆਂ ਲਗਾਈਆਂ ਗਈਆਂ, ਇਹਨਾਂ ਨੂੰ ਪਤੰਗੀਆਂ ਹੀ ਕਹਾਂਗੇ, ਕਿਉਂਕਿ ਕੋਈ ਟਾਈਮ ਹੁੰਦਾ ਸੀ ਜਦੋਂ ਤਾ ਹੋਇਆ ਕਰਦੇ ਸੀ ਰੰਗ ਬਰੰਗੀ, ਉਹਦੀਆਂ ਬਣਾਈਆਂ ਜਾਂਦੀਆਂ ਸੀਆਂ। ਪਰ ਇਹ ਚਲੋ ਸਮੇਂ ਦੇ ਹਿਸਾਬ ਨਾਲ ਚੇਂਜ ਹੁੰਦੀ ਹਰ ਚੀਜ਼। ਪਹਿਲਾਂ ਉਹ ਪਤੰਗੀਆਂ ਦਾ ਜਾਲ, ਫਿਰ ਬਹੁਤ ਹੀ ਸੁੰਦਰ ਲਾਈਟਾਂ ਦੇ ਬਕਾਇਦਾ ਗੁੱਛੇ ਬਣਾਏ ਹੋਏ ਆ। ਗੱਲ ਹੈਗੀ ਪਿਆਰ ਦੀ। ਸਾਹਿਬ ਸ੍ਰੀ ਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਉਣੰਜਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਪਿੰਡ ਕਰਿਆਮ ਦੀਆਂ ਤਸਵੀਰਾਂ ਇਹ ਲਾਈਟਾਂ ਦੇ ਵਿੱਚ ਆਪ ਜੀ ਦੇ ਨਾਲ ਸਾਂਝੀਆਂ J S J T V Punjab ਦੇ ਉੱਪਰ ਕਰਦੇ ਪਏ ਹਾਂ। ਅੰਦਰ ਇਹ ਬਣਾਇਆ ਹੋਇਆ ਜੀ, ਇੱਕ ਅਲੱਗ ਹੀ ਸੁੰਦਰ ਨਜ਼ਾਰਾ ਜਿਹੜਾ ਹੈਗਾ, ਵਧੀਆ ਦਿੱਖ ਵਾਲਾ ਨਜ਼ਰ ਆਉਂਦਾ ਹੋਵੇਗਾ।
ਇਹਨਾਂ ਨੂੰ ਕਰਿਓ ਯਾਰ ਗੱਲ ਕਰਨੀ।
ਪਿੰਡ ਕਰਿਆਮ ਦੀਆਂ ਤਸਵੀਰਾਂ ਸਾਂਝੀਆਂ ਕਰਨ ਲੱਗੇ ਹਾਂ। ਸਾਹਿਬ ਸ੍ਰੀ ਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੀ ਆਪ ਜੀ ਨੂੰ ਇੱਥੇ ਬਹੁਤ ਹੀ ਸੁੰਦਰ ਤਸਵੀਰ ਗੁਰੂ ਮਹਾਰਾਜ ਜੀ ਦੀ ਨਜ਼ਰ ਆਉਂਦੀ ਹੋਵੇਗੀ। ਇਹ ਪਿੰਡ ਕਰਿਆਮ ਆ, ਜਿਹੜਾ ਕਿ ਨਵਾਂ ਸ਼ਹਿਰ ਦੇ ਬਲਾਕ ਦੇ ਅੰਦਰ ਵਸਿਆ ਹੋਇਆ। ਇਹ ਪਿੰਡ ਕਰਿਆਮ ਜਿਹੜਾ ਨਵਾਂ ਸ਼ਹਿਰ ਬਲਾਕ ਦੇ ਵਿੱਚ ਵਸਿਆ ਹੋਇਆ, ਪਿੰਡ ਕਰਿਆਮ ਦੀਆਂ ਤਸਵੀਰਾਂ ਸਾਂਝੀਆਂ ਕਰਨ ਲੱਗੇ ਹਾਂ। ਪਿੰਡ ਕਰਿਆਮ ਦੀਆਂ ਤਸਵੀਰਾਂ ਸਾਂਝੀਆਂ ਕਰਾਂਗੇ ਆਪ ਜੀ ਦੇ ਨਾਲ। ਬਹੁਤ ਹੀ ਸੁੰਦਰ ਦਿੱਖ ਵਾਲਾ ਬਣਿਆ ਹੋਇਆ ਪਿੰਡ, ਬੜੇ ਚਾਅ ਦੇ ਨਾਲ ਇਹ ਲਾਈਟਾਂ ਨੂੰ ਲਗਾਇਆ ਜਾਂਦਾ। ਹਰ ਗਲੀ ਨਜ਼ਰ ਆਪ ਜੀ ਨੂੰ ਆਉਂਦੀ ਹੋਵੇਗੀ ਪਿੰਡ ਕਰਿਆਮ ਦੀ। ਪਿੰਡ ਕਰਿਆਮ ਦੀ ਆਪ ਜੀ ਨੂੰ ਨਜ਼ਰ ਆਉਂਦੀ ਹੈ ਇਹ ਵੀਡੀਓ ਪਿੰਡ ਕਰਿਆਮ ਦੀ, ਪਿੰਡ ਕਰਿਆਮ ਦੀ।
ਪਿੰਡ ਕਰਿਆਮ ਜਗਮਗਾਉਂਦਾ, ਹਰ ਬਹੁਤ ਹੀ ਵਧੀਆ ਬਣਾਇਆ ਹੋਇਆ। ਪਿੰਡ ਕਰਿਆਮ ਦੀਆਂ ਤਸਵੀਰਾਂ ਸਾਂਝੀਆਂ ਕਰਾਂਗੇ। ਬਹੁਤ ਹੀ ਸੁੰਦਰ ਅੱਗੇ ਆਪ ਜੀ ਨੂੰ ਇੱਕ ਝੂਮਰ ਜਿਹੜਾ ਹੈਗਾ ਆ ਉਹ ਦਿਖਾਵਾਂਗੇ। ਕਰਿਆਮ ਪਿੰਡ ਦੀਆਂ ਤਸਵੀਰਾਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਲੱਗੇ ਹਾਂ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਨਗਰ ਦੇ ਵਿੱਚ ਵਸਿਆ ਹੋਇਆ ਨਵਾਂ ਸ਼ਹਿਰ, ਨਵਾਂ ਸ਼ਹਿਰ ਬਲਾਕ ਦੀ ਜੇ ਗੱਲ ਕਰੀਏ, ਨਵਾਂ ਸ਼ਹਿਰ ਬਲਾਕ ਦਾ ਪਿੰਡ ਕਰਿਆਮ, ਜਿੱਥੇ ਜਗਮਗਾਉਂਦਾ ਇਹ ਨਗਰ ਆਪ ਜੀ ਨੂੰ ਇਸ ਵੀਡੀਓ ਦੇ ਵਿੱਚ ਨਜ਼ਰ ਆਉਂਦਾ ਹੋਵੇਗਾ। ਹਰ ਰਸਤਾ, ਹਰ ਗਲੀ ਬਹੁਤ ਹੀ ਸੁੰਦਰ ਦਿੱਖ ਵਾਲੀ ਬਣਾਈ ਗਈ ਹੈ। ਹਰ ਰਸਤੇ ਨੂੰ ਸੁੰਦਰ ਬਣਾਉਣ ਦੇ ਲਈ ਨੌਜਵਾਨਾਂ ਦੇ ਵੱਲੋਂ ਵੱਡੇ ਉਪਰਾਲੇ ਜਿਹੜੇ ਹੈਗੇ ਉਹ ਕੀਤੇ ਜਾਂਦੇ ਨੇ। ਜੇ ਲਾਈਟਾਂ ਦੀ ਗੱਲ ਕਰੀਏ, ਬਹੁਤ ਹੀ ਸੁੰਦਰ ਦਿੱਖ ਵਾਲੀਆਂ ਲਾਈਟਾਂ ਆਪ ਜੀ ਨੂੰ ਨਜ਼ਰ। ਉਹ ਰਾਜੇ, ਉਹ ਬੱਚੇ ਕਾਕੇ ਚੱਲ ਜਾਓ, ਚੱਲ ਜਾਓ, ਫੇਰ ਚੱਲ ਜਾਓ ਰਾਜੇ, ਚੱਲ ਜਾਓ ਅੱਗੇ। ਗਰ ਪਿੰਡ ਕਰਿਆਮ ਦੀਆਂ ਤਸਵੀਰਾਂ ਆਪ ਜੀ ਨੂੰ ਇਸ ਵੀਡੀਓ ਦੇ ਜ਼ਰੀਏ ਸਾਂਝੀਆਂ ਕਰਨ ਲੱਗੇ ਹਾਂ। ਸੁੰਦਰ ਦਿੱਖ ਵਾਲਾ ਇਹ ਬਣਾਇਆ ਹੋਇਆ ਨਗਰ। ਇਸ ਨਗਰ ਦੇ ਵਿੱਚ ਪਹਿਲੇ ਦਿਨ ਤੋਂ ਹੀ ਬਹੁਤ ਹੀ ਸ਼ਰਧਾ ਤੇ ਬੜੇ ਚਾਅ ਦੇ ਨਾਲ ਲਾਈਟਾਂ ਲਗਾਈਆਂ ਜਾਂਦੀਆਂ। ਸੁੰਦਰ ਦਿੱਖ ਆਪ ਜੀ ਨੂੰ ਨਜ਼ਰ ਆਉਂਦੀ ਹੋਵੇਗੀ। ਗੱਲ ਪਿਆਰ ਦੀ ਆ ਤੇ ਗੱਲ ਚਾਅ ਦੀ ਹੈ।
ਪ੍ਰਕਾਸ਼ ਪੁਰਬ ਤੇ ਪਿੰਡ ਕਰਿਆਮ ਦੇ ਵਿੱਚ ਪਹਿਲੇ ਦਿਨ ਤੋਂ ਹੀ ਬਹੁਤ ਹੀ ਸੁੰਦਰ ਲਾਈਟਾਂ ਲਗਾਈਆਂ ਜਾਂਦੀਆਂ, ਬਹੁਤ ਹੀ ਸ਼ਾਨਦਾਰ ਝੁੰਮਰ ਬਣਾਇਆ ਹੋਇਆ। ਜੇ ਗੱਲ ਕਰੀਏ, ਬੜੀ ਮਿਹਨਤ ਆਉਂਦੀ ਹੈ ਇਹਨਾਂ ਸਾਰੀਆਂ ਹੀ ਬਣਾਉਣ ਦੇ ਉੱਪਰ। ਇਹਨਾਂ ਲਾਈਟਾਂ ਦਾ ਸੁੰਦਰ ਦਿੱਖ ਤੇ ਅਲੱਗ ਨਜ਼ਾਰਾ ਜਿਹੜਾ ਇਸ ਵੀਡੀਓ ਦੇ ਵਿੱਚ ਆਪ ਜੀ ਨੂੰ ਪਿੰਡ ਕਰਿਆਮ ਦਾ ਨਜ਼ਰ ਆਉਂਦਾ ਹੋਵੇਗਾ। ਜੇ ਨਵਾਂਸ਼ਹਿਰ ਬਲਾਕ ਦੀ ਗੱਲ ਕਰੀਏ, ਨਵਾਂਸ਼ਹਿਰ ਬਲਾਕ ਦੇ ਵਿੱਚ ਵਸਿਆ ਹੋਇਆ ਪਿੰਡ ਕਰਿਆਮ, ਪਿੰਡ ਕਰਿਆਮ ਦੀਆਂ ਤਸਵੀਰਾਂ ਇਸ ਵੀਡੀਓ 'ਚ ਸਾਂਝੀਆਂ ਕਰਾਂਗੇ। ਸੁੰਦਰ ਦਿੱਖ ਵਾਲਾ ਬਣਿਆ ਹੋਇਆ ਪਿੰਡ ਕਰਿਆਮ, ਬਹੁਤ ਹੀ ਵਧੀਆ, ਬੜਾ ਸੁੰਦਰ ਬਣਾਇਆ ਹੋਇਆ ਪਿੰਡ ਕਰਿਆਮ। ਇਹ ਮੇਨ ਰੋਡ ਹਾਈਵੇ ਦੇ ਨਾਲ ਇਹ ਰਸਤਾ ਜੁੜਦਾ, ਸਵਾਗਤੀ ਗੇਟ ਕਿਹਾ ਜਾ ਸਕਦਾ। ਇੱਧਰ ਜੇ ਕਿਸੇ ਵੀਰ ਨੇ ਆਣਾ, ਇਸ ਗੇਟ ਦੇ ਵਿੱਚ ਹੀ ਹੋ ਕੇ ਇਸ ਨਗਰ ਦੇ ਵਿੱਚ ਐਂਟਰ ਕੀਤਾ ਜਾਂਦਾ। ਸਵਾਗਤੀ ਦਿੱਖ ਵਾਲਾ ਇਹ ਗੇਟ ਆਪ ਜੀ ਨੂੰ ਨਜ਼ਰ ਆਉਂਦਾ ਹੋਵੇਗਾ। ਬਹੁਤ ਹੀ ਸੁੰਦਰ ਨਜ਼ਾਰਾ ਜਿਹੜਾ ਹੈਗਾ ਆ ਇਸ ਵੀਡੀਓ ਦੇ ਵਿੱਚ, ਜਿਵੇਂ ਇੱਕ ਗੁਫਾ ਹੈਗੀ ਹੈ, ਇੱਕ ਗੁਫਾ ਦੀ ਤਰ੍ਹਾਂ ਇਹ ਨਗਰ ਜਗਮਗਾਉਂਦਾ, ਇਹ ਗੇਟ ਬਣਿਆ ਹੋਇਆ ਨਜ਼ਰ ਆਉਂਦਾ। ਦੇਖੋ, ਇਸੇ ਹੀ ਸੁੰਦਰ ਦ੍ਰਿਸ਼ ਨੂੰ ਆਪ ਦੇ ਨਾਲ ਇਹਨਾਂ ਕੈਮਰਿਆਂ ਦੀ ਅੱਖ ਦੇ ਨਾਲ ਸਾਂਝਾ ਕਰਾਂਗੇ। ਸੁੰਦਰ ਦਿੱਖ ਵਾਲਾ ਇਹ ਨਗਰ ਹੈ। ਇਸ ਨਗਰ ਦੀਆਂ ਸੁੰਦਰ ਤਸਵੀਰਾਂ ਆਪ ਦੇ ਨਾਲ ਇਹਨਾਂ ਵੀਡੀਓ ਦੇ ਜ਼ਰੀਏ J S J T V Punjab ਦੇ ਉੱਪਰ ਸਾਂਝੀਆਂ ਕਰਨ ਲੱਗੇ ਹਾਂ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਜ਼ਰੂਰ ਅੱਗੇ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਵਾਓ ਕਰੋ ਵੀ, ਤੇ ਹੋਰ ਵੀਡੀਓ ਨੂੰ ਵੇਖਣ ਦੇ ਲਈ, ਵੀਡੀਓ ਨੂੰ ਬਣਾਉਣ ਦੇ ਲਈ J S J T V Punjab ਦੇ ਉੱਪਰ ਮੈਸੇਜ ਕਰ ਸਕਦੇ ਹੋ। ਆਪ ਦੇ ਪਿੰਡ ਦੀਆਂ ਵੀ ਇਸੇ ਤਰ੍ਹਾਂ ਤਸਵੀਰਾਂ ਜ਼ਰੂਰ ਇਸ J S J T V Punjab ਦੇ ਉੱਪਰ ਸਾਂਝੀਆਂ ਕਰਾਂਗੇ। ਸੁੰਦਰ ਦਿੱਖ ਵਾਲਾ ਇਹ ਨਗਰ ਜਿਹੜਾ ਹੈਗਾ ਆ, ਵਧੀਆ ਬਣਾਇਆ ਹੋਇਆ। ਇਸ ਨਗਰ ਦੀ ਜਿੰਨੀ ਤੁਸੀਂ ਉਸਤਤ ਕਰੋਗੇ, ਮਹਿਮਾ ਕਰੋਗੇ, ਉਹ ਬਹੁਤ ਵੱਡੀ ਹੈ।
ਉਹ ਕਹਿੰਦੀ ਸੀ ਕੁਛ ਸੁਣੀ ਨਾ, ਹੱਸੀ ਜਾਂਦੀ ਤੋੜਤੀ ਵੱਜੀ ਵਿੱਚ ਦਿਖਾ ਵਿੱਚ ਫਸ ਗਈ।
Program itu ਕੱਲ੍ਹ ਨੂੰ ਆ। Moda tengok itu tengok orang. Ya.
ਲਾਈਟਾਂ ਦਾ ਕੰਮ ਬੜੇ ਜ਼ੋਰਾਂ ਤੇ ਤੇ ਬੜੇ ਸ਼ੋਰਾਂ ਤੇ ਚੱਲਦਾ ਪਿਆ ਨਜ਼ਰ ਆਉਂਦਾ ਹੋਵੇਗਾ।